ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਮੌਤ ਦੀ ਹਕੀਕਤ ਦੇ ਬਾਰੇ ਦੱਸਦੇ ਪਏ ਹੈ ਕਿ ਮੌਤ ਜਿਹੜੀ ਹੈ ਇਹ ਬਰਹੱਕ ਹੈ, ਇਹਨੇ ਆਉਣਾ ਹੀ ਆਉਣਾ। ਕਿਹੜੀ ਚੀਜ਼ ਹੈ ਜਿਹਦੇ ਕਰ ਕੇ ਇਨਸਾਨ ਮੌਤ ਨੂੰ ਭੁੱਲ ਗਇਆ ਵਾ? ਬਹੁਤ ਹੀ ਵਧੀਆ ਤੇ ਬਹੁਤ ਸ਼ਾਨਦਾਰ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਣ ਮਿਥਿਆ। ਧਰਮ ਦੀ ਯਾਤਰਾ ਮੌਤ ਦੇ ਗਿਆਨ ਤੋਂ ਆਰੰਭ ਹੁੰਦੀ ਹੈ, ਪਰਮਾਤਮਾ ਦੇ ਗਿਆਨ ਤੋਂ ਨਹੀਂ। ਮੌਤ ਦੇ ਗਿਆਨ ਤੋਂ ਆਰੰਭ ਹੁੰਦੀ ਹੈ, ਪਰਮਾਤਮਾ ਦੇ ਗਿਆਨ ਤੇ ਸਮਾਪਤ ਹੁੰਦੀ ਹੈ। ਕਾਲ ਦੇ ਗਿਆਨ ਤੋਂ ਆਰੰਭ ਹੁੰਦੀ ਹੈ, ਅਕਾਲ ਦੇ ਗਿਆਨ ਤੇ ਸਮਾਪਤ ਹੁੰਦੀ ਹੈ। ਅਕਾਲ ਦੇ ਗਿਆਨ ਤੋਂ ਬਾਅਦ ਕਿਸੇ ਹੋਰ ਚੀਜ਼ ਦੀ ਲੋੜ ਨਹੀਂ। ਅਕਾਲ ਦਾ ਗਿਆਨ ਫਲ ਹੈ, ਕਾਲ ਦਾ ਗਿਆਨ ਬੀਜ ਹੈ। ਜਿਸ ਨੂੰ ਮੌਤ ਦਾ ਹੀ ਗਿਆਨ ਨਹੀਂ ਔਰ ਮੌਤ ਨੂੰ ਮੰਨਦਾ ਹੀ ਨਹੀਂ ਔਰ ਮੌਤ ਦਾ ਜਿਹੜਾ ਦੁੱਖ ਹੈ ਇਹਨੂੰ ਚੇਤੇ ਹੀ ਨਹੀਂ ਕਰਦਾ, ਇਹ ਮਨੁੱਖ ਧਰਮ ਦੇ ਮਾਰਗ ਤੇ ਨਹੀਂ ਚੱਲ ਸਕਦਾ। ਇੱਕ ਗੱਲ ਚੇਤੇ ਕਰ ਲੈਣਾ ਔਰ ਦਿਲ ਸ਼ਿਕਨੀ ਵੀ ਨਹੀਂ, ਜੀਵਨ ਭਰ ਜਨਮ ਦਿਨ ਮਨਾਉਣ ਵਾਲਾ ਔਰ ਜੀਵਨ ਦੀ ਪਿਆਸ ਰੱਖਣ ਵਾਲਾ ਪ੍ਰਭੂ ਦੇ ਮਾਰਗ ਤੇ ਨਹੀਂ ਚੱਲ ਸਕਦਾ। ਜਿਤਨੀ ਪ੍ਰਬਲ ਜੀਵਨ ਦੀ ਪਿਆਸ ਹੋਵੇਗੀ, ਉਤਨਾ ਪ੍ਰਬਲ ਮਰਨ ਦਾ ਭੈ ਵੀ ਹੋਵੇਗਾ।
ਭੈ, ਡਰ।
ਜਿਸ ਤੋਂ ਭੈਭੀਤ ਹੈ, ਉਹਨੂੰ ਮੰਨਣ ਦੀ ਕੀ ਲੋੜ, ਉਹਨੂੰ ਨਹੀਂ ਮੰਨੇਗਾ। ਪਰ ਸਾਹਿਬ ਇੱਥੇ ਕਹਿੰਦੇ ਨੇ, ਇੱਕ ਸੱਚ ਜਾਣ ਤੂੰ। ਜਿਤਨੇ ਸੌਖੇ ਢੰਗ ਨਾਲ ਮੈਂ ਕਹਿ ਰਿਹਾ, ਜੀਵਨ ਦੇ ਚ ਇਤਨਾ ਸੌਖਾ ਨਹੀਂ। ਚਲੋ, ਜਵਾਨ ਲਈ ਮੌਤ ਮੰਨਣਾ ਔਖਾ ਹੈ, ਬੱਚੇ ਲਈ ਔਖਾ ਹੈ, ਬੁੱਢਾ ਵੀ ਨਹੀਂ ਮੰਨਦਾ, ਬਿਰਧ ਵੀ ਨਹੀਂ ਮੰਨਦਾ। ਮੌਤ ਬੱਚੇ ਨੂੰ ਕਬੂਲ ਨਹੀਂ, ਜਵਾਨ ਨੂੰ ਕਬੂਲ ਨਹੀਂ, ਬੁੱਢੇ ਨੂੰ ਕਬੂਲ ਨਹੀਂ। ਤੇ ਮੌਤ ਕਬੂਲ ਕਰੋ, ਇਸ ਤਰ੍ਹਾਂ ਦੇ ਬੋਲ ਲੋਕੀ ਅਪਸ਼ਗਨ ਸਮਝਦੇ ਨੇ। ਜਿਤਨੇ ਚਿਰ ਤੱਕ ਮੌਤ ਦੀ ਗੱਲ ਸੁਣਨੀ, ਮੰਨਣੀ ਮਨੁੱਖ ਲਈ ਅਪਸ਼ਗਨ ਬਣੀ ਹੋਈ ਹੈ, ਇਹ ਧਰਮ ਦੇ ਮਾਰਗ ਤੇ ਨਹੀਂ ਚੱਲ ਸਕਦਾ। ਜੀਵਨ ਪ੍ਰਭੂ ਨੇ ਦਿੱਤਾ ਹੈ, ਇਸ ਦੀ ਨਿੰਦਾ ਨਹੀਂ ਹੈ, ਕਤਈ ਨਹੀਂ ਹੈ, ਪਰ ਮਰਨ ਵੀ ਪ੍ਰਭੂ ਵੱਲ ਹੈ।
ਤੂੰ ਜੀਵਨ ਕਬੂਲ ਕੀਤਾ ਹੈ, ਮਰਨ ਵੀ ਕਰ। ਨਹੀਂ, ਜੀਵਨ ਕਬੂਲ ਹੈ, ਮਰਨ ਨਹੀਂ। ਅਧੂਰਾ ਪਰਮਾਤਮਾ ਨਹੀਂ ਆਉਂਦਾ ਤੇ ਉਹਦੀ ਬਣਾਈ ਹੋਈ ਕੁਦਰਤ ਵੀ ਅਧੂਰੀ ਨਹੀਂ ਆਉਂਦੀ। ਉਹ ਮਨੁੱਖ ਅਧੂਰਾ ਹੀ ਰਹਿ ਗਿਆ, ਹਮੇਸ਼ਾ ਹੀ ਅਧੂਰਾ ਰਹੇਗਾ, ਮਰਦੇ ਦਮ ਤੱਕ ਅਧੂਰਾ ਰਹੇਗਾ। ਇੱਕ ਕਬੂਲ ਹੈ, ਉਹਦਾ ਦੂਸਰਾ ਪਾਸਾ ਨਹੀਂ ਕਬੂਲ। ਜੈਸੇ ਸਿੱਕੇ ਦਾ ਇੱਕ ਪਾਸਾ ਕਬੂਲ ਹੈ, ਦੂਜਾ ਨਹੀਂ। ਤਸਵੀਰ ਦਾ ਇੱਕ ਪਾਸਾ ਕਬੂਲ ਹੈ, ਦੂਜਾ ਨਹੀਂ। ਤੇ ਕੌਣ ਦੱਸੇ, ਤਸਵੀਰ ਦੇ ਦੋਵੇਂ ਪਾਸੇ ਇਕੱਠੇ ਹੀ ਰਹਿੰਦੇ ਨੇ, ਅਲੱਗ ਨਹੀਂ ਨੇ। ਸਿੱਕੇ ਦੇ ਦੋਵੇਂ ਪਹਿਲੂ ਇਕੱਠੇ ਹੀ ਰਹਿੰਦੇ ਨੇ, ਅਲੱਗ ਨਹੀਂ। ਜੇ ਜੀਵਨ ਦਾ ਇੱਕ ਸਿਰਾ ਜਨਮ ਹੈ, ਦੂਸਰਾ ਮਰਨ ਹੈ, ਇਹ ਦੋਵੇਂ ਅਲੱਗ ਨਹੀਂ ਕੀਤੇ ਜਾ ਸਕਦੇ। ਪਰ ਇਨਕਾਰ ਤੇ ਕੀਤਾ ਜਾ ਸਕਦਾ ਹੈ। ਤੋ ਮਰਦੇ ਦਮ ਤੱਕ ਮਨੁੱਖ ਮੌਤ ਤੋਂ ਇਨਕਾਰ ਕਰਦਾ ਹੈ। ਇੱਥੇ ਸਾਹਿਬ ਕਹਿੰਦੇ ਨੇ, ਜਾਣੋ ਸਤ ਹੋਵੰਤੋ ਮਰਣਾ।
ਓਏ ਹੋਏ ਹੋਏ ਹੋਏ।
ਇੱਕ ਗੱਲ ਸੱਚ ਕਰਕੇ ਜਾਣ, ਮਰਨਾ ਹੈ।
ਸਹੀ।
ਮਰਨਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਬਹੁਤੇ ਤੀਰਥਾਂ ਤੇ ਭਰਮਣ ਕਰ ਲਿਆ, ਬੜਾ ਜਪ ਤਪ ਕਰ ਲਿਆ, ਹਿਰਦਾ ਇਤਨਾ ਪਵਿੱਤਰ ਨਹੀਂ ਆਉਂਦਾ। ਕਿਸੇ ਅਜ਼ੀਜ਼ ਸੰਬੰਧੀ ਨੂੰ ਜਦ ਮਨੁੱਖ ਆਪਣੇ ਹੀ ਮੋਢਿਆਂ ਤੇ ਚੁੱਕ ਤੇ ਸ਼ਮਸ਼ਾਨ ਘਾਟ ਲੈ ਜਾਂਦਾ ਹੈ ਔਰ ਉੱਥੇ ਬੈਠਾ ਹੁੰਦਾ ਹੈ, ਜਦ ਦੇਖਦਾ ਹੈ, ਹਿਰਦਾ ਪਵਿੱਤਰ ਹੋ ਜਾਂਦਾ ਹੈ, ਅੰਦਰ ਨਾ ਕ੍ਰੋਧ ਰਹਿੰਦਾ, ਨਾ ਵਿਰੋਧ ਰਹਿੰਦਾ, ਨਾ ਲੋਭ ਰਹਿੰਦਾ। ਹਿਰਦੇ ਦੀ ਸ਼ੁੱਧੀ ਜੀਵਨ ਦੀ ਲਾਲਸਾ ਨਾਲ ਨਹੀਂ ਆਉਂਦੀ, ਮੌਤ ਦੇ ਗਿਆਨ ਨਾਲ ਆਉਂਦੀ ਹੈ। ਕਿਉਂਕਿ ਨਿਕਟਵਰਤੀ ਦੀ ਮੌਤ ਹੋਈ ਹੈ ਤਾਂ ਜ਼ਰਾ ਮੌਤ ਨਿਕਟ ਦਿਖਾਈ ਦਿੱਤੀ। ਦੂਰ ਦੇ ਬੰਦੇ ਦੀ ਮੌਤ ਹੋਵੇ ਤਾਂ ਮੌਤ ਦੂਰ ਹੈ, ਉਹ ਇਤਨਾ ਨਹੀਂ ਪ੍ਰਭਾਵਿਤ ਕਰਦੀ। ਨਿਕਟਵਰਤੀ ਦੀ ਮੌਤ ਹੋਈ ਹੈ ਤਾਂ ਮੌਤ ਜ਼ਰਾ ਨੇੜੇ ਦਿਖਾਈ ਦਿੱਤੀ ਹੈ, ਉਸਨੇ ਚੋਟ ਕੀਤੀ ਹੈ, ਉਸਨੇ ਆਘਾਤ ਕੀਤੀ ਹੈ। ਨਿਕਟਵਰਤੀ ਦੀ ਚੋਟ ਤੇ ਵੀ, ਮੌਤ ਤੇ ਵੀ ਜਿਸ ਨੂੰ ਚੋਟ ਨਹੀਂ ਪਹੁੰਚੀ, ਉਹ ਫਿਰ ਕੋਈ ਦਿਲ ਨਹੀਂ ਹੋਵੇਗਾ, ਪੱਥਰ ਹੋਵੇਗਾ।
ਨਿਕਟਵਰਤੀ ਜਿਹੜਾ ਫੈਮਿਲੀ ਵਾਲਾ।
ਫੈਮਿਲੀ ਦਾ।
ਜਿਸ ਕੋਲ ਗਹਿਰੀ ਸਮਝ ਹੈ, ਉਹ ਦੂਰ ਦੀ ਮੌਤ ਤੋਂ ਵੀ ਚੋਟ ਖਾ ਜਾਂਦਾ ਹੈ। ਲਾਸ਼ ਵੇਖੀ ਸੀ ਮਹਾਤਮਾ ਬੁੱਧ ਨੇ, ਕੋਈ ਰਿਸ਼ਤੇਦਾਰ ਨਹੀਂ ਸੀ, ਦਿਲ ਚੋਟ ਖਾ ਗਿਆ।
ਓਏ ਹੋਏ।
ਇੱਕ ਬੁੱਢਾ ਵੇਖਿਆ ਸੀ, ਸੜਕ ਕਰਾਸ ਕਰ ਰਿਹਾ ਸੀ ਲਾਠੀ ਦੇ ਆਸਰੇ ਤੇ, ਇਹ ਕੋਈ ਉਸਦਾ ਰਿਸ਼ਤੇਦਾਰ ਨਹੀਂ ਸੀ, ਨਿਕਟਵਰਤੀ ਨਹੀਂ ਸੀ, ਮਨ ਚੋਟ ਖਾ ਗਿਆ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਤਮਾਮ ਸੰਤਾਂ ਨੇ ਔਰ ਗੁਰਬਾਣੀ ਨੇ ਸਿਰਫ ਤਿੰਨ ਦੁੱਖ ਮੰਨੇ ਨੇ, ਬਾਕੀ ਹਜ਼ਾਰਾਂ ਦੁੱਖ ਉਸ ਤਿੰਨ ਦੁੱਖ ਦੀ ਛਾਇਆ ਨੇ। ਬੜੇ ਧਿਆਨ ਨਾਲ ਸੁਣਨਾ, ਤਿੰਨ ਦੁੱਖ ਕਿਹੜੇ? ਜਨਮ, ਜੀਵਨ, ਮਰਨ।
ਜਨਮ, ਜੀਵਨ, ਮਰਨ।
ਬਸ ਇਹੀ ਤਿੰਨ ਦੁੱਖ ਨੇ। ਤੇ ਜਨਮ ਦਿਨ ਤੇ ਮਨੁੱਖ ਲਈ ਖੁਸ਼ੀ ਹੈ, ਮਰਦੇ ਦਮ ਤੱਕ ਮਨਾਉਂਦਾ ਹੈ। ਤੇ ਇਹ ਬੰਦਾ ਕਿਸ ਤਰ੍ਹਾਂ ਧਾਰਮਿਕ ਹੋਵੇਗਾ? ਪ੍ਰਭੂ ਦੇ ਜਪ ਨਾਲ ਕੀ ਆਉਂਦਾ ਹੈ? ਪੰਕਤੀ ਸੁਣ ਲਓ ਭਗਤ ਜੈਦੇਵ ਦੀ, ਨਦਨੋਦ ਜਸ ਸਿਮਰਣੈ, ਜਿਹਦੇ ਸਿਮਰਨ ਕਰਨ ਨਾਲ ਨਹੀਂ ਆਉਂਦਾ। ਕੀ ਨਹੀਂ ਆਉਂਦਾ? ਦੁੱਖ ਨਹੀਂ ਆਉਂਦਾ। ਕਿਹੜਾ ਦੁੱਖ ਨਹੀਂ ਆਉਂਦਾ? ਖੋਲਦੇ ਨੇ ਭਗਤ ਜੀ ਗੱਲ।
ਤਿੰਨੇ ਹੀ ਨਹੀਂ ਹੁੰਦੇ।
ਨਦਨੋਦ ਜਸ ਸਿਮਰਣੈ ਜਨਮ ਜਰਾਦ ਮਰਨ ਭਯੰ। ਨਹੀਂ ਆਉਂਦਾ ਜਿਹਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ, ਜੀਵਨ ਦਾ ਦੁੱਖ, ਮਰਨ ਦਾ ਦੁੱਖ। ਸਿਰਫ ਤਿੰਨ ਦੁੱਖ ਹੀ ਮੰਨਿਆ, ਚੌਥਾ ਕੋਈ ਦੁੱਖ ਨਹੀਂ ਮੰਨਿਆ। ਪ੍ਰਭੂ ਦੇ ਸਿਮਰਨ ਕਰਨ ਨਾਲ ਇਹ ਤਿੰਨੇ ਹੀ ਦੁੱਖ ਨਿਕਲ ਜਾਂਦੇ ਨੇ। ਜੀਵਨ ਦੀ ਲਾਲਸਾ ਮਿਟ ਜਾਂਦੀ ਹੈ। ਔਰ ਜੇ ਜੀਵਨ ਦੇ ਵਿੱਚ ਬਿਰਧ ਹੋ ਗਿਆ, ਬੁਢੇਪਾ ਰੋਗ ਹੈ, ਜਬ ਲਗ ਜਰਾ ਰੋਗ ਨਹੀਂ ਆਇਆ, ਭਾਵੇਂ ਸਰੀਰ ਕਮਜ਼ੋਰ ਹੋ ਗਿਆ ਉਹਦੀ ਸੁਰਤ ਕਮਜ਼ੋਰ ਨਹੀਂ ਹੋਈ, ਭਾਵੇਂ ਸਰੀਰ ਕਮਜ਼ੋਰ ਹੋ ਗਿਆ ਉਹਦਾ ਚੇਤਾ ਕਮਜ਼ੋਰ ਨਹੀਂ ਹੋਇਆ। ਗੁਰਮੁਖ ਕਦੇ ਬੁੱਢੇ ਨਾਹੀ ਜਿਨ ਅੰਤਰ ਸੁਰਤ ਗਿਆਨ। ਬੁੱਢਾ ਸਮਝ ਲੈਣਾ ਉਸ ਨੂੰ, ਅਗਰ ਜਵਾਨ ਵੀ ਹੈ, ਚੇਤਾ ਕਮਜ਼ੋਰ ਹੈ, ਸਮਝ ਕਮਜ਼ੋਰ ਹੈ, ਨਾ ਕੁਝ ਸਮਝ ਹੈ ਨਾ ਯਾਦਾਸ਼ਤ, ਭੁੱਲ ਹੀ ਭੁੱਲ ਜਾਂਦਾ ਹੈ, ਬਿਰਧ ਹੈ, ਬੁੱਢਾ ਹੈ। ਗੁਰਮੁਖ ਕਦੇ ਬੁੱਢੇ ਨਾਹੀ ਜਿਨ ਅੰਤਰ ਸੁਰਤ ਗਿਆਨ। ਸਮਝ ਵੀ ਹੈ ਤੇ ਚੇਤਾ ਵੀ ਹੈ, ਭੁੱਲਦਾ ਹੀ ਨਹੀਂ ਪਰਮਾਤਮਾ, ਔਰ ਸਮਝ ਦੇ ਚ ਹੈ ਪਰਮਾਤਮਾ। ਬੁੱਢਾ ਕਹਿਣ ਦੀ ਕੀ ਲੋੜ ਹੈ, ਬਿਰਧ ਕਹਿਣ ਦੀ ਕੀ ਲੋੜ ਹੈ? ਜਨਮ ਦੁੱਖ ਹੈ, ਜੀਵਨ ਦੇ ਚ ਬੁਢੇਪਾ ਦੁੱਖ ਹੈ, ਮਰਨ ਦੁੱਖ ਹੈ। ਇਹ ਤਿੰਨ ਦੁੱਖ ਨਹੀਂ ਆਉਂਦੇ ਉਸ ਨੂੰ ਜੋ ਪ੍ਰਭੂ ਦਾ ਨਾਮ ਜਪਦਾ ਹੈ। ਨਾਦਾਨੋਦ ਜਸ ਸਿਮਰਣੇ ਜਨਮ ਜਰਾਦ ਮਰਨ ਭਯੰ। ਔਰ ਪਹਿਲੀ ਸ਼ਰਤ ਹੈ ਜਨਮ ਦੁੱਖ ਦਿਖਾਈ ਦੇਵੇ ਤੇ ਮਰਨ ਦੁੱਖ ਦਿਖਾਈ ਦੇਵੇ।
ਜੀਵਨ ਭਰ ਜਨਮ ਨੂੰ ਚੇਤੇ ਕਰਨਾ, ਮਰਨ ਨੂੰ ਭੁਲਾਣਾ, ਇਸ ਵਿੱਚ ਜ਼ਿੰਦਗੀ ਲੰਘ ਜਾਂਦੀ ਹੈ, ਇਸ ਵਿੱਚ ਜੀਵਨ ਲੰਘ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਬਾਣੀ 'ਚ ਮੌਤ ਚੇਤੇ ਕਰਾ ਰਹੇ ਨੇ। ਮੈਂ ਫਿਰ ਅਰਜ਼ ਕਰਾਂ, ਧਰਮ ਦੀ ਲਾਲਸਾ, ਧਰਮ ਦੇ ਮਾਰਗ ਤੇ ਸੁਰਤ ਪਰਮਾਤਮਾ ਦੇ ਗਿਆਨ ਤੋਂ ਨਹੀਂ ਚੱਲਦੀ, ਉਹ ਤੇ ਬਾਅਦ ਵਿੱਚ ਮਿਲੇਗਾ, ਮੌਤ ਦੇ ਗਿਆਨ ਤੋਂ ਚੱਲਦੀ। ਕਿਤਨੇ ਅਰਥਾਂ ਦਾ ਗਿਆਨੀ ਹੋਵੇ, ਕਿਤਨੀਆਂ ਕਿਤਾਬਾਂ ਪੜ੍ਹ ਲਵੇ, ਕਿਤਨਾ ਵਿਆਕਰਣ ਦਾ ਪੰਡਤ ਹੋਵੇ, ਮੌਤ ਦਾ ਗਿਆਨ ਨਹੀਂ, ਇਹਦੀ ਸੁਰਤ ਪਰਮਾਤਮਾ ਦੇ ਮਾਰਗ ਤੇ ਨਹੀਂ ਚਲੇਗੀ। ਇਹ ਮਹਾ ਗਿਆਨੀ ਹੁੰਦਿਆਂ ਹੋਇਆਂ ਵੀ ਪਾਪ ਕਰੇਗਾ, ਗੁਨਾਹ ਕਰੇਗਾ। ਕੀ ਹੋਇਆ ਜੇ ਗਿਆਨੀ? ਇਹ ਮਹਾ ਪੰਡਿਤ ਹੁੰਦਿਆਂ ਹੋਇਆਂ ਵੀ ਅਨਰਥ ਕਰੇਗਾ। ਔਰ ਬੜੇ ਬੜੇ ਇਸ ਤਰ੍ਹਾਂ ਦੇ ਧਾਰਮਿਕ ਗਿਆਨੀਆਂ ਨੇ ਬੜੇ ਬੜੇ ਅਨਰਥ ਕੀਤੇ ਨੇ, ਹਰ ਮਜ਼ਹਬ ਦੇ ਵਿੱਚ ਕਰਦੇ ਰਹਿਣ। ਕਾਰਨ ਮੌਤ ਦਾ ਗਿਆਨ ਨਹੀਂ ਸੀ। ਮੌਤ ਹਿਰਦਾ ਸ਼ੁੱਧ ਕਰ ਦਿੰਦੀ ਹੈ। ਕਬੀਰ ਤਦੀ ਤੇ ਆਪਣੀ ਮਾਂ ਨੂੰ ਕਹਿ ਸਕੇ ਨਾ, ਜਲਦੇ ਮੁਰਦਿਆਂ ਨੂੰ ਦੇਖ ਕੇ ਮੈਂ ਆਪਣੇ ਮਨ ਨੂੰ ਸਮਝਾ ਲੈਣਾ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਇਹੀ ਕੁਛ ਹੋਣਾ। ਮਨ ਨਿਰਮਲ ਹੋ ਜਾਂਦਾ ਹੈ, ਮਨ ਪਾਵਨ ਹੋ ਜਾਂਦਾ ਹੈ। ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਨ ਮਿਥਿਆ। ਜੋ ਕੁਛ ਵੀ ਅੱਖਾਂ ਨਾਲ ਦੇਖ ਰਹੇ ਹਾਂ, ਸਭ ਨਾਸਵੰਤ ਹੈ। ਇਸ ਦਾ ਮਤਲਬ ਹੈ ਫਿਰ ਜੀਵ ਆਤਮਾ ਦੇ ਨਾਲ ਕੁਛ ਵੀ ਨਹੀਂ ਜਾਂਦਾ, ਪਰਿਵਾਰ, ਧਨ, ਸੰਪਦਾ, ਮਾਣ, ਮਰਿਆਦਾ, ਕੁਲ ਕੁਛ ਵੀ ਨਹੀਂ ਜਾਂਦਾ। ਤਾਂ ਬਿਲਕੁਲ ਖਾਲੀ ਜਾਣਾ ਪੈਂਦਾ ਨਹੀਂ, ਇੱਕ ਵਸਤੂ ਜਾਂਦੀ ਹੈ, ਬਾਕੀ ਨਹੀਂ ਜਾਂਦਾ। ਉਹ ਕਿਹੜੀ ਵਸਤੂ? ਦੂਜੀ ਪੰਕਤੀ ਸਤਿਗੁਰੂ ਦੱਸਦੇ ਨੇ, ਕੀਰਤ ਸਾਥ ਚਲੰਤੋ। ਜਿਹਨੇ ਪ੍ਰਮਾਤਮਾ ਦੀ ਕੀਰਤੀ ਗਾਇਨ ਕੀਤੀ ਹੈ, ਗੁਣ ਗਾਇਨ ਕੀਤੇ ਨੇ। ਕੀਰਤ ਸਾਥ ਚਲੰਤੋ ਭਣੰਤ ਨਾਨਕ ਸਾਧ ਸੰਗੇ। ਗੁਰੂ ਦੀ ਸੰਗਤ ਵਿੱਚ ਬੈਠ ਕੇ ਜਿਹਨੇ ਪ੍ਰਭੂ ਦੇ ਗੁਣ ਗਾਇਨ ਕੀਤੇ ਨੇ। ਗੁਣ ਗਾਇਨ ਕਰਨਾ ਹੀ ਗੁਣਵਾਨ ਹੋਣਾ ਹੈ। ਇਕੱਲੇ ਬੈਠ ਕੇ ਗਾਇਨ ਕਰੇ, ਇੱਕ ਮੰਤਰ ਦਾ ਜਪ ਕਰੇ, ਵਾਹਿਗੁਰੂ ਵਾਹਿਗੁਰੂ, ਇਹ ਗੁਣ ਹੈ। ਉਹ ਅਚਰਜ ਹੈ, ਅੰਧੇਰੇ ਨੂੰ ਦੂਰ ਕਰ ਦਿੰਦਾ ਗੁਣ ਹੈ। ਅਗਰ ਇਸ ਵਿੱਚ ਮਨ ਲਾ ਕੇ ਜਪ ਕਰੇਗਾ, ਉਹਦਾ ਆਪਣਾ ਅੰਧੇਰਾ ਦੂਰ ਹੋ ਜਾਏਗਾ, ਚਾਨਣਾ ਮਿਲ ਜਾਏਗਾ। ਇਸ ਇੱਕ ਸ਼ਬਦ ਨੇ ਚਾਨਣਾ ਕਰ ਦੇਣਾ, ਪ੍ਰਕਾਸ਼ ਕਰ ਦੇਣਾ। ਫਿਰ ਬਾਣੀ ਪੜ੍ਹੇ, ਸਾਰੀ ਬਾਣੀ ਰੱਬ ਦੇ ਗੁਣ, ਖਸਮ ਦੀ ਬਾਣੀ, ਵਾਹ ਵਾਹ ਬਾਣੀ ਨਿਰੰਕਾਰ ਹੈ।
ਇਸੇ ਵਾਸਤੇ ਗਾਉਣ ਤੇ ਬੜਾ ਜ਼ੋਰ ਦਿੱਤਾ ਗਿਆ, ਆਵਾਜ਼ ਆਵਾਜ਼ ਕਰਕੇ। ਨਾ ਗਾਇਨ ਕਰੇ ਗੁਣਾਂ ਦੀ ਪ੍ਰਾਪਤੀ ਨਹੀਂ ਹੋਵੇਗੀ, ਜ਼ਿੰਦਗੀ ਅਕਾਰਤ ਚਲੀ ਜਾਏਗੀ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ। ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਪਰ ਮੈਂ ਫਿਰ ਅਰਜ਼ ਕਰਾਂ, ਮਨ ਲਾ ਕੇ ਗੁਣ ਕੌਣ ਗਾਇਨ ਕਰੇਗਾ? ਜਿਹਨੂੰ ਮੌਤ ਦਾ ਗਿਆਨ, ਜਿਹਦਾ ਮਨ ਮੌਤ ਨੂੰ ਮੰਨਦਾ। ਮੌਤ ਹੈ ਮਰਨਾ ਮੂਲਾ ਮਰਨਾ। ਪਰਿਵਾਰ ਨੂੰ ਮੰਨਣ ਤੋਂ ਪਹਿਲੇ, ਕਾਰੋਬਾਰ ਨੂੰ ਮੰਨਣ ਤੋਂ ਪਹਿਲੇ, ਸੰਸਾਰ ਨੂੰ ਮੰਨਣ ਤੋਂ ਪਹਿਲੇ ਮੌਤ ਮੰਨ, ਪਹਿਲਾ ਮਰਨ ਕਬੂਲ। ਠੀਕ ਹੈ ਪਰਿਵਾਰ, ਠੀਕ ਹੈ ਕਾਰੋਬਾਰ, ਠੀਕ ਹੈ ਧੰਦਾ, ਠੀਕ ਹੈ ਧਨ ਸੰਪਦਾ, ਠੀਕ ਹੈ ਨੇ ਮਹਿਲ ਮਾੜੀਆਂ, ਤੂੰ ਮੰਨ ਬੈਠਾ ਹੈ, ਕਬੂਲ ਕੀਤਾ ਹੈ, ਠੀਕ ਹੈ, ਪਰ ਪਹਿਲੇ ਮੌਤ ਕਬੂਲ ਕਰ, ਤਾਂ ਕਿ ਪਰਿਵਾਰ ਦੇ ਵਿੱਚ ਤੇਰੇ ਕੋਲ ਅਨਰਥ ਨਾ ਹੋਵੇ। ਭਰਾ ਨੂੰ ਧੋਖਾ ਉਹੀ ਦੇ ਸਕਦਾ ਹੈ ਜੋ ਆਪਣੀ ਮੌਤ ਨੂੰ ਭੁਲਾ ਬੈਠਾ। ਮਾਂ ਬਾਪ ਦੇ ਨਾਲ ਅਨਰਥ ਉਹੀ ਕਰ ਸਕਦਾ ਹੈ ਜਿਹਨੂੰ ਮੌਤ ਚੇਤੇ ਨਹੀਂ। ਪਤਨੀ ਨਾਲ ਬੇਇਨਸਾਫੀ ਉਹੀ ਕਰ ਸਕਦਾ ਹੈ, ਜਾਂ ਪਤੀ ਨਾਲ ਗਲਤ ਵਰਤਾਓ ਉਹੀ ਕਰ ਸਕਦੀ ਹੈ ਜਿਹਨੂੰ ਮੌਤ ਚੇਤੇ ਨਹੀਂ। ਇਹ ਵੀ ਮੈਂ ਅਰਜ਼ ਕਰਦਾ ਹਾਂ, ਸੰਸਾਰ ਨਾਲ ਗਲਤ ਵਤੀਰਾ ਉਹੀ ਕਰ ਸਕਦਾ ਜਿਹਨੂੰ ਮੌਤ ਚੇਤੇ ਨਹੀਂ। ਕੀ ਹੋਇਆ ਨਮਾਜ਼ ਪੜ੍ਹਦਾ, ਕੀ ਹੋਇਆ ਪੂਜਾ ਪਾਠ ਕਰਦਾ, ਕੀ ਹੋਇਆ ਮੰਦਰ ਮਸਜਿਦ ਗੁਰਦੁਆਰੇ ਜਾਂਦਾ, ਜਗਤ ਨਾਲ ਵਿਵਹਾਰ ਗਲਤ ਕਰ ਰਿਹਾ ਹੈ, ਇੱਕ ਗੱਲ ਸਬੂਤ ਹੋ ਗਈ, ਇਹਨੂੰ ਮੌਤ ਚੇਤੇ ਨਹੀਂ। ਕੀ ਹੋਇਆ ਪਾਠ ਕਰਦਾ, ਇਹਨੇ ਗੱਲ ਮੰਨੀ ਨਹੀਂ ਗੁਰੂ ਦੀ। ਗੁਰੂ ਦੀ ਗੱਲ ਕੀ ਹੈ? ਐ ਸੁਣੋ ਇਸ ਸ਼ਲੋਕ ਦੇ ਨਾਲ, ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਣ ਮਿਥਿਆ। ਸਭ ਕੁਝ ਮਿਥਿਆ ਹੈ, ਕੁਛ ਵੀ ਨਾਲ ਨਹੀਂ ਜਾਏਗਾ, ਜਾਏਗਾ ਇੱਥੇ ਵੀ ਨਾਲ ਲਏਗਾ, ਲੋਕ ਸੁਹੇਲਾ ਕਰੇਗਾ, ਪਰਲੋਕ ਸੁਹੇਲਾ ਕਰੇਗਾ। ਉਹ ਕੀ ਹੈ? ਕੀਰਤ ਸਾਥ ਚਲੰਤੋ ਬਣੰਤ ਨਾਨਕ ਸਾਧ ਸੰਗੇ। ਫਿਰ ਜੇ ਨਾਲ ਚੱਲਣ ਵਾਲੀ ਇਹ ਮਹਾਨ ਦੌਲਤ ਤੇ ਜੀਵਨ ਨੂੰ ਸਫਲ ਕਰ ਦਿੰਦੀ ਹੈ, ਆਨੰਦਿਤ ਕਰ ਦਿੰਦੀ ਹੈ, ਆਉਣਾ ਜਾਵਣਾ ਸਫਲ ਕਰ ਦਿੰਦੀ ਹੈ, ਲੋਕ ਪਰਲੋਕ ਸੁਹੇਲਾ ਕਰ ਦਿੰਦੀ ਹੈ, ਮਨੁੱਖ ਮੌਤ ਫਿਰ ਮੰਨਦਾ ਕਿਉਂ ਨਹੀਂ, ਕਬੂਲ ਕਿਉਂ ਨਹੀਂ ਕਰਦਾ? ਇਹ ਹੁਣ ਅਗਲੇ ਸ਼ਲੋਕ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੱਸਦੇ ਨੇ। ਸ਼ਲੋਕ ਸਾਰੇ ਲੜੀਵਾਰ ਨੇ, ਮਜ਼ਮੂਨ ਸਾਰਾ ਲੜੀਵਾਰ ਹੈ। ਮਨੁੱਖ ਨੂੰ ਮੌਤ ਕਬੂਲ ਕਿਉਂ ਨਹੀਂ? ਅਗਲਾ ਸ਼ਲੋਕ ਆਪ ਸਰਵਨ ਕਰੋ। ਹਾਂ ਜੀ।
ਮਾਇਆ ਚਿਤ ਭਰਮੇਣ ਇਸ਼ਟ ਮਿੱਤਰੇਖ ਬੰਧਵੈ।
ਮਾਇਆ ਇਸ ਦੇ ਮਨ ਨੂੰ ਭਰਮਾ ਕੇ ਰੱਖ ਦਿੰਦੀ, ਮੌਤ ਕਬੂਲ ਨਹੀਂ ਕਰਨ ਦਿੰਦੀ। ਹੁਣ ਮਾਇਆ ਕੀ ਹੈ?
ਨਾ ਮਨੁੱਖ ਨੂੰ ਪਰਮਾਤਮਾ ਦੀ ਸਮਝ, ਨਾ ਮਾਇਆ ਦੀ ਸਮਝ। ਇਹ ਵੀ ਮੈਂ ਮਹਾਮਾਈ ਤਾਂ ਮਾਇਆ ਕੀ ਹੈ? ਪਰਮਾਤਮਾ ਦੀ ਛਾਇਆ ਹੈ। ਇੱਕ ਦਰਖਤ ਆਉਂਦਾ ਹੈ, ਇੱਕ ਦਰਖਤ ਦੀ ਛਾਂ ਹੈ। ਦਰਖਤ ਤੇ ਪਕੜ ਦੇ ਚ ਆ ਸਕਦਾ, ਛਾਂ ਪਕੜ ਦੇ ਚ ਨਹੀਂ ਆਏਗੀ। ਲੇਕਿਨ ਇੱਕ ਧੁੱਪ ਦੇ ਚ ਤਪਿਆ ਹੋਇਆ ਮਨੁੱਖ, ਗਰਮੀ ਦਾ ਸਤਾਇਆ ਹੋਇਆ ਮਨੁੱਖ, ਉਹਨੂੰ ਛਾਂ ਸਕੂਨ ਦੇ ਸਕਦੀ, ਥੋੜਾ ਜਿਹਾ ਸੁੱਖ ਦੇ ਸਕਦੀ। ਗਰਮੀ ਦੀ ਬੌਖਲਾਹਟ, ਗਰਮੀ ਦੀ ਪਰੇਸ਼ਾਨੀ ਦੂਰ ਕਰ ਸਕਦੀ ਹੈ। ਮਾਇਆ ਮਨੁੱਖ ਦੀਆਂ ਸਰੀਰਕ ਲੋੜਾਂ ਦੀ ਪੂਰਤੀ ਕਰਦੀ ਹੈ। ਪਰਿਵਾਰ ਹੈ, ਪਦਾਰਥ ਨੇ, ਧਨ ਸੰਪਦਾ ਹੈ, ਇਹ ਜੋ ਕੁਛ ਹੈ, ਹੈ ਛਾਇਆ। ਇਹ ਸਰੀਰ ਵੀ ਛਾਇਆ ਹੈ ਤੇ ਇਸ ਸਰੀਰ ਦੀ ਜਿਸ ਰਾਹੀਂ ਪੂਰਤੀ ਆਉਂਦੀ ਹੈ ਉਹ ਵੀ ਛਾਇਆ ਹੈ। ਮਹਾਮਾਈ ਤਾਂ ਕੀ ਹੈ ਛਾਇਆ। ਤੇ ਛਾਇਆ ਇਤਨੀ ਪ੍ਰਭਾਵਿਤ ਕਰ ਦੇਵੇ ਤੇ ਛਾਇਆ 'ਚ ਮਨੁੱਖ ਬੈਠ ਕੇ ਇਤਨਾ ਲੀਨ ਹੋ ਜਾਏ, ਜਿਸ ਦੀ ਛਾਇਆ ਉਸ ਨੂੰ ਹੀ ਭੁੱਲ ਜਾਏ, ਜਿਸ ਦਰਖਤ ਦੀ ਛਾਇਆ ਉਹਨੂੰ ਹੀ ਭੁੱਲ ਜਾਏ। ਫਲ ਤੇ ਦਰਖਤ ਤੋਂ ਮਿਲੇਗਾ, ਇਸ ਜੀਵ ਪੰਛੀ ਨੂੰ ਟਿਕਾਣਾ ਤੇ ਦਰਖਤ ਤੇ ਹੀ ਮਿਲੇਗਾ, ਫਲ ਫੁੱਲ ਤੇ ਦਰਖਤ ਤੋਂ ਮਿਲਣਗੇ, ਪਰ ਛਾਇਆ ਨੇ ਇਤਨਾ ਪ੍ਰਭਾਵਿਤ ਕੀਤਾ, ਹੁਣ ਫਲ ਫੁੱਲ ਦੀ ਚਿੰਤਾ ਹੀ ਕੋਈ ਨਹੀਂ। ਮਨੁੱਖ ਭੁੱਲ ਜਾਂਦਾ ਹੈ ਕੀ ਆਉਂਦਾ ਹੈ ਨਾਮ ਰਸ, ਕੀ ਆਉਂਦਾ ਹੈ ਸਮਾਧੀ, ਕੀ ਆਉਂਦੇ ਨੇ ਰੱਬੀ ਗੁਣ, ਭੁੱਲ ਜਾਂਦਾ। ਛਾਇਆ ਹੀ ਪ੍ਰਭਾਵਿਤ ਕਰ ਦਿੰਦੀ ਹੈ। ਛਾਇਆ ਉਤਨੀ ਵੱਡੀ ਹੈ ਜਿਤਨਾ ਵੱਡਾ ਪਰਮਾਤਮਾ ਹੈ, ਉਹਦੀ ਛਾਇਆ ਵੀ ਬਹੁਤ ਵੱਡੀ ਹੈ, ਵੱਡੇ ਦੀ ਛਾਇਆ ਵੀ ਬਹੁਤ ਵੱਡੀ ਹੈ। ਗੁਰਬਾਣੀ ਇਸ ਛਾਇਆ ਦੀ ਨਿੰਦਾ ਨਹੀਂ ਕਰਦੀ, ਇਹ ਵੀ ਮੈਂ ਅਰਜ਼ ਕਰਾਂ। ਆਪ ਸਤ ਕੀਆ ਸਭ ਸਤ, ਉਹ ਸੱਚ ਹੈ। ਤੇ ਹੁਣ ਸੱਚ ਦੇ ਕਈ ਅਰਥ ਨੇ। ਸੱਚ ਦੇ ਇੱਕ ਅਰਥ ਤੇ ਸਹੀ ਹੈ, ਗਲਤੀ ਨਹੀਂ ਹੈ। ਸੱਚ ਦੇ ਇੱਕ ਅਰਥ ਨੇ ਸਦੀਵੀ, ਹਮੇਸ਼ਾ। ਮਿੱਥ ਕਿਸ ਨੂੰ ਕਹਿੰਦੇ ਨੇ? ਜੋ ਅੱਜ ਹੈ ਤੇ ਕੱਲ ਨਹੀਂ, ਮਿਥਿਆ, ਮਿੱਥ। ਸੱਤ ਜੋ ਸਦੀਵੀ ਹੈ, ਕਾਇਮ ਦਾਇਮ ਹੈ। ਸੱਤ ਗਲਤ ਨਹੀਂ ਹੈ, ਸਹੀ ਹੈ। ਸੱਚ ਦੇ ਅਰਥ ਸਹੀ ਹੈ, ਗਲਤ ਨਹੀਂ ਹੈ। ਕਿਧਰੇ ਕਿਧਰੇ ਸੱਤ ਦੇ ਅਰਥ ਸਹੀ ਹੈ, ਕਿਧਰੇ ਕਿਧਰੇ ਸੱਤ ਦੇ ਅਰਥ ਸਦੀਵੀ ਹੈ, ਕਿਧਰੇ ਕਿਧਰੇ ਸੱਤ ਦੇ ਅਰਥ ਪਰਮਾਤਮਾ।
ਪ੍ਰਕਰਨ ਦੇ ਮੁਤਾਬਕ। ਆਪ ਸਤ ਕੀਆ ਸਭ ਸਤ, ਤਿਸ ਪ੍ਰਭ ਤੇ ਸਗਲੀ ਉਤਪਤ। ਇਹ ਜੋ ਸਗਲੀ ਉਤਪਤੀ ਹੋਈ ਹੈ ਸਤ ਤੋਂ, ਉਸ ਪਰਮਾਤਮਾ ਤੋਂ, ਇਹ ਜੋ ਉਤਪਤ ਹੋਇਆ ਹੈ, ਇਹ ਵੀ ਸਤ ਹੈ। ਭਾਵ ਇਸ ਵਿੱਚ
ਤੇ ਵੀਰੋ, ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਮੌਤ ਦੀ ਹਕੀਕਤ ਦੇ ਬਾਰੇ ਦੱਸਦੇ ਪਏ ਐ। ਉਹ ਹਕੀਕਤ ਇਹ ਹੀ ਹੈ ਕਿ ਮੌਤ ਬਰਹੱਕ ਹੈ, ਇਹਨੇ ਆਉਣਾ ਹੀ ਆਉਣਾ। ਚਾਹੇ ਕੋਈ 70 ਸਾਲ ਜੀ ਲੇ, ਚਾਹੇ ਕੋਈ 25 ਸਾਲ ਜੀ ਲੇ, ਚਾਹੇ ਕੋਈ 50 ਸਾਲ ਜੀ ਲੇ, ਮਰਨਾ ਸਭ ਨੇ ਹੀ ਹੈ। ਜਿਸ ਤਰ੍ਹਾਂ ਕਿ ਗਿਆਨੀ ਸੰਤ ਸਿੰਘ ਮਸਕੀਨ ਨੇ ਦੱਸਿਆ ਕਿ ਅੱਖਾਂ ਨੇ ਜਿਹੜੀ ਜਿਹੜੀ ਚੀਜ਼ ਨੂੰ ਦੇਖਿਆ ਨਾ, ਉਹਨੇ ਫਨਾ ਹੋਣਾ ਵਾ, ਉਹਨੇ ਖਤਮ ਹੋਣਾ ਵਾ। ਤੇ ਜਿਹੜਾ ਇਸ ਦੁਨੀਆ ਤੇ ਆਇਆ ਵਾ, ਉਹਨੇ ਮਰਨਾ ਵਾ। ਲੇਕਿਨ ਵਜ੍ਹਾ ਕੀ ਹੈ ਕਿ ਅਸੀਂ ਮੌਤ ਭੁੱਲ ਗਏ ਹਾਂ, ਕਿਉਂਕਿ ਅਸੀਂ ਇਹ ਮਾਇਆ ਪਿੱਛੇ ਇੰਨਾ ਕੁ ਲੱਗ ਗਏ ਹਾਂ ਕਿ ਅਸੀਂ ਮੌਤ ਨੂੰ ਭੁਲਾ ਬੈਠੇ ਹਾਂ। ਅਗਰ ਸਾਨੂੰ ਮੌਤ ਯਾਦ ਹੋਵੇ ਤੇ ਅਸੀਂ ਪੁੱਠੇ ਕੰਮ ਕਰੀਏ, ਅਸੀਂ ਗੁਨਾਹ ਕਰੀਏ, ਅਸੀਂ ਮਾੜੇ ਕਰਮ ਕਰੀਏ? ਕਦੇ ਵੀ ਨਾ। ਅਸੀਂ ਕਿਉਂ ਮਾੜੇ ਕਰਮ ਕਰਨੇ ਆ, ਕਿਉਂ ਪੁੱਠੇ ਕੰਮ ਕਰਨੇ ਆ? ਕਿ ਅਸੀਂ ਮੌਤ ਨੂੰ ਭੁਲਾ ਕੇ ਬੈਠੇ ਹਾਂ। ਅਸੀਂ ਮਾਇਆ ਪਿੱਛੇ ਲੱਗੇ ਹਾਂ। ਮਾਇਆ ਹਾਸਲ ਕਰਨ ਵਾਸਤੇ, ਦੌਲਤ ਹਾਸਲ ਕਰਨ ਵਾਸਤੇ ਅਸੀਂ ਹਰ ਪੁੱਠਾ ਸਿੱਧਾ ਕੰਮ ਕਰਨੇ, ਹਰ ਗੁਨਾਹ ਜਿਹੜਾ ਉਹ ਕਰ ਲੈਂਦੇ ਹਾਂ। ਨਹੀਂ ਸੋਚਦੇ ਕਿ ਯਾਰ, ਇਹ ਮਾਇਆ ਸਾਡੇ ਕੰਮ ਨਹੀਂ ਆਉਣੀ, ਇਹ ਮਾਇਆ ਸਿਰਫ ਇਸ ਦੁਨੀਆਦਾਰੀ ਦੀ ਹੱਦ ਤੀਕਰ, ਇਸ ਸੰਸਾਰ ਦੀ ਹੱਦ ਤੀਕਰ ਹੀ ਹੈ। ਜਿਸ ਤਰ੍ਹਾਂ ਹੀ ਤੁਸੀਂ ਮੌਤ ਦੇ ਮੂੰਹ 'ਚ ਜ਼ਾਇਕਾ ਚੱਖ ਲਿਆ, ਮਰ ਗਏ, ਇਹ ਹਰ ਚੀਜ਼ ਜਿਹੜੀ ਦੁਨੀਆਦਾਰੀ ਦੀ ਤੁਹਾਡੇ ਵਾਸਤੇ ਬੇਮਾਇਨੀ ਹੈ, ਬੇਕਾਰ ਹੈ, ਇਹਦਾ ਕੋਈ ਫਾਇਦਾ ਨਹੀਂ। ਤੁਹਾਡੇ ਅਗਰ ਕੋਈ ਕੰਮ ਆਉਣੀ ਹੈ ਮਰਨ ਤੋਂ ਬਾਅਦ ਚੀਜ਼, ਤੇ ਉਹ ਤੁਹਾਡੇ ਚੰਗੇ ਕਰਮ, ਤੁਹਾਡੇ ਚੰਗੇ ਅਮਾਲ। ਜਿਸ ਬੰਦੇ ਨੇ ਇਸ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਆਪਣੇ ਜੀਂਦਿਆਂ ਜੀ ਚੰਗੇ ਕਰਮ ਕੀਤੇ, ਮਾੜੇ ਕਰਮਾਂ ਤੋਂ ਬਚਿਆ, ਲੋਕਾਂ ਦਾ ਭਲਾ ਕੀਤਾ, ਇਨਸਾਨੀਅਤ ਦਾ ਭਲਾ ਕੀਤਾ, ਉਹੀ ਚੀਜ਼ਾਂ ਉਹਦੇ ਮਰਨ ਤੋਂ ਬਾਅਦ ਕੰਮ ਆਉਣੀਆਂ। ਤੇ ਜੇ ਕੋਈ ਇਹ ਮਾਇਆ, ਇਹ ਮਾਲੋ ਦੌਲਤ ਜਿਹਦੇ ਪਿੱਛੇ ਭਰਾ ਭਰਾ ਦਾ ਹੱਕ ਖਾਣ ਡਿਆ ਵਾ, ਜਿਹੜੇ ਭਰਾ ਭੈਣਾਂ ਦਾ ਹੱਕ ਖਾਂਦੇ ਆ, ਜੇਹੜਾ ਤਗੜਾ ਉਹ ਮਾੜੇ ਦਾ ਹੱਕ ਖਾਣ ਡਿਆ। ਇਹ ਮਾਇਆ ਜਿਹੜਾ ਕਿ ਤੁਸੀਂ ਕਿਸੇ ਮਾੜੇ ਦਾ ਹੱਕ ਖਾ ਕੇ ਹਾਸਲ ਕਰਦੇ ਹੋ ਦੌਲਤ, ਇਹ ਕੰਮ ਨਹੀਂ ਆਉਣੀ। ਇਸੇ ਜਹਾਨ 'ਚ ਹੀ ਰਹਿਣੀ, ਇਸੇ ਸੰਸਾਰ 'ਚ ਰਹਿਣੀ ਹੈ। ਤੁਸੀਂ ਦੇਖ ਲਓ ਕਿ ਕਿੰਨੇ ਅਰਬਪਤੀ ਲੋਕ ਜਿਨ੍ਹਾਂ ਨੇ ਲੋਕਾਂ ਦਾ ਹਿੱਸਾ ਖਾਧਾ ਹੁੰਦਾ, ਜਿੱਲੇ ਜਾਂਦੇ ਆ ਖਾਲੀ ਹੱਥ ਜਾਂਦੇ ਆ। ਕਿਸੇ ਕੋਲ ਕੋਈ ਸ਼ੈ ਹੁੰਦੀ ਹੈ, ਮਾਲੋ ਦੌਲਤ ਹੁੰਦੀ ਹੈ? ਲੈ ਵੀ ਜਾਵੇ, ਉਹ ਮਾਲੋ ਦੌਲਤ ਉਹਦੇ ਕਿਸੇ ਕੰਮ ਨਹੀਂ। ਅਗਰ ਕੰਮ ਕੋਈ ਚੀਜ਼ ਆਉਣੀ ਹੈ ਤੇ ਉਹ ਅਮਾਲ ਹੈ, ਤੁਹਾਡੇ ਚੰਗੇ ਕਰਮ ਹੈ।
دیکھ لو ویرو، جس طرح کہ آ پچھلے دنوں اپنے اک بہت ہی پیارے ایکٹر ਜਸਵਿੰਦਰ ਸਿੰਘ ਬੱਲਾ، اوہناں دی موت ہو جاندی اے۔ لیکن گل کی اے کہ ویرو، اگر تسیں چنگے کرم کر کے جاؤ گے نا، تے تہانوں سارے چنگے لفظاں چ یاد کرن گے۔ جسوندر سنگھ بھلا جیہڑے کہ ایکٹنگ کردے سی، انتہائی اچھے کردار دے مالک سی۔ اوہناں نے فلماں دے وچ وی اپنا لوہا منوایا، فیر لوکاں نوں کامیڈی کر کے ہساؤندے سی، لوکاں دے چہریاں اتے خوشیاں بکھیردے سی اپنی ایکٹنگ دے نال۔ تے اج اوہ اس دنیا توں چل گئے اے، اک بہت وڈی خلا ہو گئی اے، پے گئی اے۔ لیکن لوک اوہناں نوں اچھے لفظاں نال یاد کردے کہ اک اچھا انسان سی۔ تے ویرو، اپنا کردار انج دا بناؤ کہ جدوں تسیں دنیا توں جاؤ تے اس توں بعد مگروں تہانوں لوک اچھے لفظاں نال یاد کرن کہ یار، اک اچھا نیک انسان سی، نہ کہ انج دے کرم کر کے جاؤ کہ لوک بعد چ تہانوں ਮਾੜਾ ਬੋਲਣ، برا کہن۔ ویرو، میں یقین کرو، پچھلے دنوں میرے سامنے اک ویڈیو آ رہی سی، پاکستان دی سی۔ اک سوسائٹی دا مالک سی پاکستان دے وچ، اوہنے اک سوسائٹی کٹی سی تے اس دا مالک سی، سنیا کہ اوہ ارباں پتی سی۔ لیکن کی اے کہ جدوں موت دے کول پہنچیا نا، تے اس ٹائم دے اتے، موت دے ਟਾਈਮ ਦੇ اتے اوہدا بالکل ہی بہت ہی برا حال ہویا پیا سی۔ تے لوک جنہاں دے نال اس بندے نے اس سوسائٹی دے وچ فراڈ کیتے سی، زمین دے نال لوکاں نال فراڈ کیتے سی، اوہ اوہدے گھر پہنچے سی کہ سانوں ساڈا حصہ دے، اسیں تینوں معاف نہیں کراں گے، ایہہ ਮਰ وی گیا تے اسیں فیر وی ایہنوں معاف نہیں کراں گے۔ کہ لوک اوہدے توں اینا بدظن ہوئے سی، اینے اوہدے خلاف سی کہ اوہ ਮੌਤ ਦੇ کول پہنچیا وا، مرن the time اوہدا آیا وا، پر لوک اوہنوں چھڈن نہیں ڈئے، کیونکہ اوہنے لوکاں دا حق کھادا، لوکاں دے پیسے کھادے اے، غریباں نال دھکا کیتا۔ تے اس کر کے انج دا اپنا کردار نہ کرو کہ جلے تسیں مرن والے وی ہووو یا مر وی جاؤ تے لوک فیر وی تہانوں معاف نہ کرن، بلکہ انج دا کردار کرو جس طرح کہ جسوندر ਸਿੰਘ ਬੱਲਾ، giyani sant Singh maskeen ہونی، جیہڑے نیک اللہ دے بندے، اونج دا اپنا کردار کرو کہ تسیں ਦੁਨੀਆ توں ٹر وی جاؤ تے اس توں بعد وی لوک تہانوں چنگے لفظاں نال یاد کرن کہ بہت ہی نیک تے چنگا انسان سی۔ جس طرح کہ اللہ دے نیک ولی جیہڑے اے، اوہ جلے اس دنیا توں تشریف لے جاندے اے، اوہناں دا مقصد ساری زندگی انسانیت دا بھلا کرنا، تبلیغ کردے آ، لوکاں نوں ਰੱਬ ਦੇ ਰਾਹ دی طرف لے کے آؤندے، ਰੱਬ نال جوڑدے آ۔ تے جدوں اس دنیا توں تشریف لے جاندے آ تے لوک اوہناں دے جان توں بعد اوہناں نوں یاد کردے چنگے لفظاں نال کہ یار، بہت ہی نیک انسان سی، بہت چنگے کم کردا سی۔ لیکن جیہڑے ماڑے کرم کر کے جاندے آ، فیر لوک اوہناں نوں ਮਾੜਾ بولدے آ۔ اس کر کے ویرو، اپنا کردار انج دا بناؤ کہ تہاڈے جان توں بعد وی لوک تہانوں چنگے لفظاں نال یاد کرن، نہ کہ ਮਾੜਾ بولن۔ اس مایا پچھے نہ بھجو، بلکہ اپنے اعمال چنگے کرن دی کوشش کرو، اپنے کرم چنگے کرن دی کوشش کرو۔
ਕਿਉਂਕਿ ਅਗਲੇ ਜਹਾਨ ایہہ ਜਿਹੜੇ ਅਮਾਲ, ਇਹ ਕਰਮ, ਇਹੀ ਕੰਮ ਹੋਣੇ ਆ। ਬਾਕੀ ਵੀਰੋ, ਕਥਾ ਬਹੁਤ ਵਧੀਆ ਸੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।